ਉਹਨਾਂ ਕਿਸਾਨ ਜਿੱਥੇ ਬੰਦਿਆ ਉਹਨਾਂ ਨੂੰ ਮਜ਼ਦੂਰ ਜਿੱਥੇ ਬੰਦਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਲੱਖੇ ਬਾਰੀ ਦਾ ਧੰਨਵਾਦ ਅਗਲਾ ਧੰਨਵਾਦ ਮੈਂ ਕਰਦਾ ਉਹ ਲੋਕਾਂ ਦਾ ਉਹ ਭਰਾਵਾਂ ਦਾ ਉਹਨਾਂ ਭੈਣਾਂ ਦਾ ਉਹਨਾਂ ਦਾ ਮਾਮਾ ਦਾ ਜਿਨ੍ਹਾਂ ਨੇ ਸੱਚ ਦੀ ਲੜਾਈ ਦੇ ਵਿੱਚ ਸਾਥ ਦਿੱਤਾ ਉਹਨਾਂ ਸਾਰੇ ਲੋਕਾਂ ਅਕਿ ਪੰਜਾਬ ਦੇ ਲੋਕਾਂ ਅਕਿ ਮੇਰਾ ਸਿਰ ਝੁਕਦਾ ਮਮੇ ਦੇ ਚਰਨਾਂ 'ਚ ਮੈਂ ਸਿਰ ਝੁਕਾਉਣਾ ਜਿਨ੍ਹਾਂ ਨੇ ਇੰਨਾ ਸੱਚ ਦੀ ਆਵਾਜ਼ ਬੁਲੰਦ ਕੀਤੀ ਭਾਨਾ ਜੀ ਦੀ ਗੱਲ ਸੁਣੋ ਬਾਈ ਮੇਰਾ ਸੋਨਾ ਸਾਰੀ ਗੱਲ ਦਾ ਜਵਾਬ ਦੇ ਦੇਣਾ ਤੇ ਉਹ ਲੋਕਾਂ ਅੱਗੇ ਹਮੇਸ਼ਾ ਮੈਂ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਜਿਸ ਤਰ੍ਹਾਂ ਤੁਸੀਂ ਆਪਦੇ ਭਰਾ ਦਾ ਸਾਧਤ ਤਾਂ ਮੈਂ ਤੁਹਾਡੇ ਪੰਜਾਬ ਦੇ ਲਈ ਹਮੇਸ਼ਾ ਲੜਦਾ ਰਹੂੰਗਾ ਚਾਹੇ ਮੇਰੀ ਲੜਦੇ ਸਮੇਂ ਜਾਨ ਚਲੀ ਜਾਵੇ ਚਾਹੇ ਜੋ ਮੈਨੂੰ ਜੋ مصیبتਾਂ ਚਲਣੀਆਂ ਪੈਣਗੀਆਂ ਮੈਂ ਉਹਨਾਂ ਨੂੰ ਤਿਆਰ ਆਂ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਜਿਹੜੀ ਮੇਰੀ ਹੱਡ ਬਿੱਤੂ ਦੀ ਗੱਲ ਹੈ ਜਿਹੜੀ ਮੇਰੇ ਨਾਲ ਵਾਪਰੀਆਂ ਨਿਗੀਆਂ ਉਹ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਉਹਦੇ ਲਈ ਆਪਾਂ ਖੁੱਲਾ ਸਮਾਂ ਰੱਖ ਲਈਏ ਉਹਦੇ ਲਈ ਬੜਾ ਮੇਰਾ ਥੋੜਾ ਜਨਾ ਮੈਨੂੰ ਟਾਈ ਫਟ ਬੜਾ ਲੰਮੇ ਸਮੇਂ ਤੋਂ ਵਿਗੜਿਆ ਹੋਇ ਜਿਹੜੇ ਜਿਹੜੇ ਤੁਹਾਡੇ ਸਵਾਲਾਂ ਦਾ ਜਵਾਬ ਆ ਉਹ ਮੈਂ ਪੂਰੇ ਐਨ ਸਹੀ ਤਰੀਕੇ ਨਾਲ ਦੇਊਗਾ ਲੋਕਾਂ ਦੇ ਵਿੱਚ ਬੈਠ ਕੇ ਦੇਊਂ ਕਿਸਾਨ ਜਿੱਥੇ ਬੰਦਿਆਂ ਨਾਲ ਬੈਠ ਕੇ ਦੇਊਂ ਮਜ਼ਦੂਰ ਜਿੱਥੇ ਬੰਦਿਆਂ ਨਾਲ ਬੈਠ ਕੇ ਦੇਊਂ ਸਿੱਖ ਜਿੱਥੇ ਬੰਦਿਆਂ ਨਾਲ ਬੈਠ ਕੇ ਦੇਊਂ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹਣਾ ਇੱਥੇ ਮੈਂ ਯਾਦ ਕਰਦਾ ਉਹ ਲੋਕਾਂ ਨੂੰ ਜਿਹੜੇ 28 28 ਸਾਲ ਤੋਂ ਜਿਲ੍ਹਾਂ ਦੇ ਵਿੱਚ ਬੈਠੇ ਨੇ ਪੰਜਾਬ ਦੇ ਲਈ ਜਿਨ੍ਹਾਂ ਨੇ ਬੜਾ ਲੰਮੇ ਸਮੇਂ ਤੋਂ ਪੰਜਾਬ ਦੇ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਅਮੀਰੀ ਤਾਂ ਕੁਝ ਵੀ ਨਹੀਂ ਹੈਗੀ ਇਸ ਬਿਸ ਬਿਸ ਵਿੱਚ ਸਾਡੇ ਨੌਜਵਾਨ ਡਿਬਰੂਗੜ੍ਹ ਦੇ ਜੇਲ੍ਹਾਂ ਵਿੱਚ ਬੈਠੇ ਨੇਗੇ ਉਹਨਾਂ ਆ ਕੇ ਸਾਡਾ ਸਿਰ ਝੁਕਦਾ ਇਸ ਕਰਕੇ ਜਿਹੜੀ ਮੇਰੀ ਹੱਦ ਬੀਤੀ ਦੀ ਗੱਲ ਆ ਮੇਰੇ ਨਾਲ ਵਾਪਰੀਆਂ ਨੇ ਜਿਹੜੀਆਂ ਗੱਲਾਂ ਜਿਹੜੋਂ ਮੇਰੇ ਨਾਲ ਘਟਰਾਵਾ ਵਾਪਰੀਆਂ ਨੇ ਗਿਆ ਉਹ ਮੈਂ ਖੁੱਲ੍ਹ ਕੇ ਬੋਲੂਗਾ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪੰਜਾਬ ਦੇ ਨੌਜਵਾਨ ਨੇ ਬੋਲਣ ਦੀ ਜੁਰਤ ਨਹੀਂ ਰੱਖਣੀ ਬਿਲਕੁਲ ਸ਼ਰਤਾਂ ਰੱਖੀਆਂ ਨੇ ਕੋਈ ਤੁਹਾਨੂੰ ਜਿਹੜੀਆਂ ਜਿਹੜੀਆਂ ਗੱਲਾਂ ਨੇ ਗਿਆ ਜਿਹੜੀ ਜਿਹੜੀ ਮੇਰੇ ਨਾਲ ਹੱਦ ਬੀਤੀ ਆ ਉਹ ਮੈਂ ਖੁੱਲੇ ਸਮੇਂ ਦੇ ਵਿੱਚ ਆਜੋ ਪਿੰਡ ਦੇ ਵਿੱਚ ਉਹ ਦੱਸਣੀ ਬੜੀ ਜ਼ਰੂਰੀ ਆ ਤੇ ਪੰਜਾਬ ਨੂੰ ਸੁਣਨੀ ਬੜੀ ਜ਼ਰੂਰੀ ਆ ਇਹ ਪੁਲਿਸ ਨੇ ਕੁੱਟਮਾਰ ਤਾਂ ਨਹੀਂ ਕੀਤੀ ਕੀਤੀਆ ਤਾਂਹੀਂ ਤਾਂ ਇਹਨਾਂ ਕੋਲ ਜਿਹੜੀ ਤਸ਼ੱਦਦ ਕੀਤੀ ਹੈ ਉਹਦੇ ਕਰਕੇ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਲੱਗਿਆ ਨਾ ਬਰਫ਼ ਦੇ ਪਾਇਆ ਗਿਆ ਪਾਣੀ ਪਾਇਆ ਗਿਆ ਉਹ ਤਾਂ ਸਾਨੂੰ ਸਭ ਨੂੰ ਪਤਾ ਹੀ ਆ ਪਤਾ ਹੀ ਆ ਜੀ ਪਤਾ ਉਹ ਐਡਾ ਤਾਂ ਮੈਂ ਕੋਈ ਜ਼ੁਲਮ ਕੀਤੇ ਨਹੀਂ ਸੀਗੇ ਬਿਲਕੁਲ ਜੀ ਵੀਡੀਓ ਕਾਲਾਂ ਨੇ ਬਿਲਕੁਲ ਸਾਰੀਆਂ ਗੱਲਾਂ ਸਹੀ ਨੇ ਸੱਚੀਆਂ ਨੇ ਜੇ ਕਿਸੇ ਨੂੰ ਪ੍ਰੂਫ ਚਾਹੀਦਾ ਸਬੂਤ ਚਾਹੀਦਾ ਕੱਲੇ-ਕੱਲੇ ਜੀਂਦਾ ਸਬੂਤ ਵੀ ਦੇ ਮੰਗੋ ਧੰਨਵਾਦ ਕਰਦਾ ਕੋਈ ਇਹਨਾਂ ਨੇ ਜਿਨ੍ਹਾਂ ਨੇ ਸਾਧ ਦਿੱਤਾ ਮੀਡੀਆ ਦਾ ਬਹੁਤ ਬਹੁਤ ਅੱਜ ਜਿੰਨੇ ਸਾਡੇ ਜਿਹੜੇ ਪੱਤਰਕਾਰ ਭਰਾ ਖੜੇ ਨੇ ਕਿ ਮੈਂ ਮੀਡੀਆ ਦਾ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਧੰਨਵਾਦ ਰਤਨ ਜਿੰਨੇ ਵੀ ਸਾਡੇ ਹੋਰ ਮੈਂ ਕਿੰਨਾ ਕਿੰਨਾ ਕਹਦਾ ਨਵ ਲਮਾ ਡੈਲੀ ਪੋਸਟ ਖੜਾ ਪੀਟੀਸੀ ਖੜਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਜਿਨ੍ਹਾਂ ਨੇ ਸਾਥ ਦਿੱਤਾ ਇਸ ਕਰਕੇ ਜਿਹੜਾ ਤੁਹਾਡੇ ਗੱਲ ਸਵਾਲਾਂ ਦੇ ਜਵਾਬ ਨੇ ਜਿਹੜੀ ਹੱਦ ਬੀਤੀ ਹੈ ਉਹ ਥੋੜੀ ਕਹਾਣੀ ਲੰਮੀ ਹੈ ਮੇਰੇ ਪਿੰਡ ਦੇ ਨਗਰਕੋਟ ਦੇ ਨਾਲ ਦੇ ਵਿੱਚ ਬੈਠ ਕੇ ਤੇ ਮੈਂ ਕਿਸਾਨ ਜਿਹੜੇ ਆਪਣੇ ਆਗੂਆਂ ਦੇ ਨਾਲ ਬੈਠ ਕੇ ਜਿਹੜੀ ਸਾਰੇ ਖੁਲਾਸੇ ਕਰਾਂਗੇ ਦਿੱਲੀ ਜਾਵੋਗੇ ਦਿੱਲੀ ਦਾ ਬਾਈ ਕਿਸਾਨ ਨਹੀਂ ਲਾ ਦਿੱਲੀ ਨੇ ਕਿਉਂ ਨਹੀਂ ਜਾਵਾਂਗੇ ਦਿੱਲੀ ਜਾਣ ਨੂੰ ਤਿਆਰ ਆ ਮੇਰੇ ਬਾਤ ਕੋਡ ਕੀਤੀ ਹੈ ਤੁਹਾਡੀ ਦਾਦਾ ਜੀ ਦੀ ਇਸ ਜਿਹੜੀ ਕਿਸਾਨ ਜੁਗਿਆਂ ਨੂੰ ਖੜੀ ਕਰਨ ਦੇ ਵਿੱਚ 60 ਸਾਲ ਦੀ ਸੇਵਾ ਹੈ ਇਸ ਕਰਕੇ ਕਿਸਾਨੀ ਲਈ ਮਜ਼ਦੂਰੀ ਲਈ ਪੰਜਾਬ ਦੇ ਲਈ ਮਰ ਮੇਟਨ ਨੂੰ ਤਿਆਰਾਂ ਤੇ ਮਰਨ ਮੇਟਨ ਨੂੰ ਤਿਆਰ ਰਹਾਗੇ ਹੁਣ ਜਿਹੜੀ ਮੇਰੀ ਸਿਹਤ ਆਣਾ ਥੋੜੀ ਉੱਥੇ ਬੁਖਾਰ ਮੈਨੂੰ ਲੰਮਾ ਸਮਾਂ ਟਾਈਫਾਇਟ ਚੜਦਾ ਰਿਹਾ ਟਾਈਫਾਇਟ ਮੈਨੂੰ ਵਿਗੜਿਆ ਹੋਇਆ ਉਹ ਸਾਰੀ ਜਿਹੜੀ ਕਹਾਣੀਆਂ ਘੰਟ ਤੋਂ ਘੰਟਾਂ ਦੀ ਸਾਰੀ ਜਿਹੜੀ ਥੋੜੇ ਕਹਾਣੀ ਕਰਾਂਗੇ ਪਰ ਜੋ ਮੇਰੇ ਨਾਲ ਸੱਚਤ ਹੋਇਆ ਜੋ ਪਾਣੀ ਪਾਇਆ ਗਿਆ ਜੋ ਬਰਫ਼ ਤੇ ਪਾਇਆ ਗਿਆ ਜੋ ਨੰਗਾ ਕਰਕੇ ਵੀਡੀਓ ਵੀਡੀਓ ਬਣਾਈਆਂ ਗਈਆਂ ਮਾਫੀਆਂ ਮੰਗਾਈਆਂ ਗਈਆਂ ਉਹ ਸਾਰੀ ਜਿਹੜੀ ਕਹਾਣੀਆਂ ਮੈਂ ਪੰਜਾਬ ਦੇ ਲੋਕਾਂ ਅੱਗੇ ਰੱਖੂੰਗਾ ਉਹ ਚੁੱਕ ਕਰਨ ਲਈ ਹਾਂ ਜੀ ਹੁਣ ਹੁਣ ਉਹ ਸਾਡੀ ਕਿਹਦੇ ਵਾਸਤੇ ਮੰਗਾ ਰਹੇ ਸੀ ਉਹ ਮਾਫੀਆਂ ਜੀ ਮਾਫੀਆਂ ਭਾਈ ਆਹੀ ਵੀ ਕਿ ਗਵਾਨੀ ਬੋਲੇ ਨਾ ਬਰੇ ਕੋਈ ਗੱਲ ਨਹੀਂ ਕਰਨਾ ਕਰੋ ਮੈਂ ਬਰੇ ਸਹਾਰਾ ਕਰਦਾ ਸੀ ਵੀਡੀਓ ਦੇ ਲਈ ਮੈਂ ਸਾਰੀ ਕਹਾਣੀ ਅੱਗੇ ਵਾਹ ਠੀਕ ਆ ਵੀਰੇ